ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸੁੱਚਾ ਸਿੰਘ ਲੰਗਾਹ ਦਾ ਬੇਟਾ ਗ੍ਰਿਫਤਾਰ ਹੋਇਆ। ਸੁੱਚਾ ਸਿੰਘ ਲੰਗਾਹ ਜਿਹੜੇ ਕਿ ਸਾਬਕਾ ਮੰਤਰੀ ਨੇ, ਉਹਨਾਂ ਦਾ ਬੇਟਾ ਬਿਆਲੀ ਗ੍ਰਾਮ ਚਿੱਟੇ ਦੇ ਨਾਲ ਕਿੱਥੋਂ ਹੋਇਆ ਗ੍ਰਿਫਤਾਰ? ਤੇ ਦੋਸਤੋ, ਇਹ ਵੀ ਗੱਲਬਾਤ ਕਰਾਂਗੇ ਤੇ ਨਾਲ ਇਹ ਵੀ ਗੱਲਬਾਤ ਕਰਾਂਗੇ ਤੇ ਉਹਨਾਂ ਦੇ ਨਾਲ ਕਿਹੜੇ-ਕਿਹੜੇ ਹੋਰ ਮੁਲਜ਼ਮ ਜਾਂ ਲੜਕੀਆਂ, ਕੌਣ-ਕੌਣ ਹੋਇਆ ਗ੍ਰਿਫਤਾਰ। ਦੋਸਤੋ, ਇਹ ਵੀ ਗੱਲਬਾਤ ਕਰਾਂਗੇ ਕਿ ਉਹ ਕਿੱਥੋਂ ਗ੍ਰਿਫਤਾਰ ਕੀਤਾ ਗਿਆਗਾ ਤੇ ਉਹਦੀ ਕੀ ਹਾਲਾਤ ਸੀਗੀ, ਕਿਸ ਹਾਲਾਤ ਦੇ ਵਿੱਚ ਸੀਗਾ ਸੁੱਚਾ ਸਿੰਘ ਲੰਗਾਹ ਦਾ ਬੇਟਾ। ਦੋਸਤੋ, ਤੁਹਾਨੂੰ ਜਾਣਕਾਰੀ ਦਿੰਨੇ ਆ ਕਿ ਕਿੱਥੋਂ ਫੜਿਆ ਗਿਆ ਸੁੱਚਾ ਸਿੰਘ ਲੰਗਾਹ ਦਾ ਬੇਟਾ। ਤੇ ਦੋਸਤੋ, ਤੁਸੀਂ ਸਾਰੇ ਜਾਣਦੇ ਹੋ ਕਿ ਸੁੱਚਾ ਸਿੰਘ ਲੰਗਾਹ ਕੌਣ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸੁੱਚਾ ਸਿੰਘ ਲੰਗਾਹ ਇੱਕ ਕੈਬਨਿਟ ਮੰਤਰੀ, ਸਾਬਕਾ ਕੈਬਨਿਟ ਮੰਤਰੀ ਅਕਾਲੀ ਦਲ ਦੇ ਵਿੱਚ ਉਹ ਰਹੇ ਨੇ। ਅਕਾਲੀ ਦਲ ਦੀ ਸਰਕਾਰ ਦੇ ਵਿੱਚ ਸੁੱਚਾ ਸਿੰਘ ਲੰਗਾਹ ਕੈਬਨਿਟ ਮੰਤਰੀ ਰਹੇ ਨੇ, ਐਮਐਲਏ ਰਹੇ ਨੇ ਤੇ ਜ਼ਿਲ੍ਹੇ ਦੇ ਪ੍ਰਧਾਨ ਵੀ ਰਹੇ ਨੇ ਔਰ ਪ੍ਰਕਾਸ਼ ਸਿੰਘ ਬਾਦਲ ਦੇ ਬਹੁਤ ਨੇੜੇ ਦੇ ਇਹ ਸਾਥੀ ਰਹੇ ਨੇ। ਦੋਸਤੋ, ਉਹਨਾਂ ਦਾ ਬੇਟਾ ਪੰਜ ਹੋਰ ਸਾਥੀਆਂ ਦੇ ਸਮੇਤ ਸ਼ਿਮਲੇ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆਗਾ। ਸ਼ਿਮਲੇ ਦੇ ਵਿੱਚੋਂ ਕਿਸੇ ਨਿੱਜੀ ਹੋਟਲ ਦੇ ਵਿੱਚੋਂ ਗ੍ਰਿਫਤਾਰ ਕੀਤਾ ਗਿਆਗਾ। ਉਹਦੇ ਨਾਲ ਇੱਕ ਸਾਥੀ ਲੜਕੀ ਵੀ ਸੀਗੀ ਔਰ ਪੰਜ ਹੋਰ ਉਹਦੇ ਦੋਸਤ ਤੇ ਬਿਆਲੀ ਗ੍ਰਾਮ ਉਹਦੇ ਕੋਲੋਂ ਚਿੱਟਾ ਬਰਾਮਦ ਕੀਤਾ ਗਿਆ। ਦੋਸਤੋ, ਤੁਸੀਂ ਹੁਣ ਇਹ ਗੱਲ ਜਾਣ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਸੁੱਚਾ ਸਿੰਘ ਲੰਗਾਹ ਦਾ ਬੇਟਾ ਗ੍ਰਿਫਤਾਰ ਹੋਣਾ ਇੱਕ ਆਪਣੇ ਆਪ ਦੇ ਵਿੱਚ ਇਹ ਮਹੱਤਤਾ ਰੱਖਦੀ ਹੈ। ਪਰ ਦੋਸਤੋ, ਤੁਹਾਨੂੰ ਜਾਣਕਾਰੀ ਦੇ ਦਈਏ, ਤੁਸੀਂ ਜਾਣਦੇ ਵੀ ਹੋ, ਸੁੱਚਾ ਸਿੰਘ ਲੰਗਾਹ ਦੀ ਆਪਣੀ ਵੀ ਪਿੱਛੇ ਇੱਕ ਅਸ਼ਲੀਲ ਵੀਡੀਓ ਸਾਹਮਣੇ ਆਈ ਸੀ, ਜਿਸ ਕਾਰਨ ਕਰਕੇ ਉਹਨਾਂ ਨੂੰ ਬਹੁਤ ਹੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ, ਅਕਾਲੀ ਦਲ ਦੇ ਵਿੱਚੋਂ ਬਾਹਰ ਜਾਣਾ ਪਿਆ। ਉਸ ਤੋਂ ਬਾਅਦ ਫਿਰ ਉਹਨਾਂ ਨੇ ਅਕਾਲ ਤਖਤ ਦੇ ਉੱਪਰੋਂ ਸਜ਼ਾ ਲਵਾਈ ਗਈ। ਅਕਾਲ ਤਖਤ ਤੋਂ ਸਜ਼ਾ ਲਾ ਕੇ ਉਹਨੇ ਧਾਰਮਿਕ ਸਜ਼ਾ ਭੁਗਤੀ ਤੇ ਮਾਫੀਆਂ ਮੰਗ ਮੰਗ ਕੇ, ਨਗਰ ਨੱਕ ਰਗੜ ਰਗੜ ਕੇ ਉਹ ਦੁਬਾਰਾ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਸੀ। ਪਰ ਦੋਸਤੋ, ਇਹ ਕਿਹਾ ਜਾਂਦਾਗਾ ਕਿ ਅਗਰ ਕੋਈ ਮਾਂ-ਬਾਪ ਦਾ ਜਿਸ ਤਰ੍ਹਾਂ ਦਾ ਆਪਣਾ ਕਿਰਦਾਰ ਹੁੰਦਾ, ਉਹਦਾ ਬੱਚਿਆਂ ਦੇ ਉੱਪਰ ਪਰਛਾਵਾਂ ਪੈਣਾ ਸੁਭਾਵਿਕ ਹੈ। ਜਿਸ ਤਰ੍ਹਾਂ ਦੇ ਸੁੱਚਾ ਸਿੰਘ ਲੰਗਾਹ ਦੇ ਹਾਲਾਤ ਸੀਗੇ, ਜਿਸ ਤਰ੍ਹਾਂ ਸੁੱਚਾ ਸਿੰਘ ਲੰਗਾਹ ਦੀ ਅਸ਼ਲੀਲ ਵੀਡੀਓ ਜਿਹੜੀ ਸਾਹਮਣੇ ਆਈ ਸੀ, ਉਸ ਤਰ੍ਹਾਂ ਦੀ ਜਿਹੜੇ ਬੰਦੇ ਦੇ ਕਿਰਦਾਰ ਨੇ, ਉਹ ਫਿਰ ਜਿਹੜੇ ਬੱਚੇ ਨੇ ਉਹਨਾਂ ਦਾ ਵੀ ਜਿਹੜਾ ਕਿਰਦਾਰ ਹੈ ਉਹ ਉਸੇ ਤਰ੍ਹਾਂ ਦਾ ਹੀ ਹੋਣਾ ਸੁਭਾਵਿਕ ਹੈ। ਸੁੱਚਾ ਸਿੰਘ ਲੰਗਾਹ ਨੇ ਆਪਣੇ ਬੱਚਿਆਂ ਨੂੰ ਕਿਸ ਤਰ੍ਹਾਂ ਦੇ ਸੰਸਕਾਰ ਦਿੱਤੇ ਹੋਣਗੇ, ਇਹ ਹੁਣ ਸਵਾਲ ਉੱਠਣੇ ਇਹ ਸੁਭਾਵਿਕ ਨੇ। ਦੋਸਤੋ, ਸੁੱਚਾ ਸਿੰਘ ਲੰਗਾਹ ਜਿਹੜਾ ਕਿ ਸਾਬਕਾ ਕੈਬਨਿਟ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਨਜ਼ਦੀਕੀ ਔਰ ਐਮਐਲਏ ਕਈ ਵਾਰ ਰਹਿ ਚੁੱਕਿਆ, ਜ਼ਿਲ੍ਹੇ ਦਾ ਪ੍ਰਧਾਨ ਰਹਿ ਚੁੱਕਿਆ, ਹੋਰ ਵੱਡੇ ਵੱਡੇ ਅਹੁਦਿਆਂ ਦੇ ਉੱਪਰ ਰਹਿ ਚੁੱਕਿਆ ਸੁੱਚਾ ਸਿੰਘ ਲੰਗਾਹ। ਪਰ ਸੁੱਚਾ ਸਿੰਘ ਲੰਗਾਹ ਦਾ ਜਿਹੜਾ ਪਿਛੋਕੜ ਸੀਗਾ, ਪਹਿਲਾਂ ਵੀ ਸਵਾਲ ਉੱਠਦੇ ਰਹੇ ਨੇ ਉਹਨਾਂ ਦੇ ਉੱਪਰ ਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਕ੍ਰਿਮੀਨਲ ਰਿਹਾਗਾ। ਇਸੇ ਕਾਰਨ ਕਰਕੇ ਉਹਨਾਂ ਦੀ ਜਿਹੜੀ ਇਹ ਹਾਲਾਤ ਅੱਜ ਬਣ ਗਏ ਨੇ। ਹੁਣ ਉਹਨਾਂ ਦੇ ਬੇਟੇ ਦੀ ਜਿਹੜੀ ਵੀਡੀਓ ਸਾਹਮਣੇ ਆਈ ਆ, ਉਹ ਝੂਲਦਾ ਹੋਇਆ ਉੱਥੇ ਦਿਖਾਈ ਦੇ ਰਿਹਾ ਸੀਗਾ ਤੇ ਉੱਥੇ ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹਦੀਆਂ ਵੀਡੀਓ ਬਣ ਕੇ ਬਾਹਰ ਆਈਆਂ ਨੇ, ਉਹ ਉੱਥੇ ਝੂਲ ਰਿਹਾ, ਨਸ਼ੇ ਦੇ ਵਿੱਚ ਫੁੱਲ ਟੱਲੀ ਹੈ ਤੇ ਉਹ ਲੜਕੀ ਦੇ ਨਾਲ ਉੱਥੋਂ ਮਤਲਬ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਅਗਲੀ ਖਬਰ ਜਿਹੜੀ ਵੀ ਤੁਹਾਨੂੰ ਆਏਗੀ, ਉਹਦੇ ਬਾਰੇ ਜਾਣਕਾਰੀ ਦਿੱਤੀ ਜਾਊ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।